ਆਹ ਜੀ ਨਾਮ ਤੋਂ ਦੱਸਿਆ ਮੇਰਾ ਨਾਮ ਰਾਜਵਿੰਦਰ ਕੌਰਾ ਜੀ ਔਰ ਵਿਧਾਨ ਸਭਾ ਜਿਹੜੀ ਹੈਗੀ ਹੈ ਉਸ ਟਾਈਮ ਤੇ ਡਾਕਟਰ ਸਾਹਿਬ ਨੇ ਮੈਨੂੰ ਹਲਕਾ ਕੋਆਰਡੀਨੇਟਰ ਜਿਹੜਾ ਹੈਗਾ ਹੈਗਾ ਆ ਆਪਣੇ ਹਾਈ ਕਮਾਂਡ ਵੱਲੋਂ ਆਉਂਦਾ ਮਿਲਿਆ ਸੀਗਾ ਤਾਂ ਅਹੀ ਜਿਹੜੇ ਹੈਗੇ ਆ ਸਾਰੇ ਵਰਕਰ ਮਿਲ ਕੇ ਤੇ ਹੁਣ ਤੱਕ ਜਿਹੜੀ ਹੈਗੀ ਆ ਸੇਵਾ ਕਰਦੇ ਆਏ ਆ ਹਾਂਜੀ ਹਾਂਜੀ ਤੇ ਹੁਣ ਕੀ ਮੰਗ ਆ ਆਪਣੀ ਕੌਂਸਲਿੰਗ ਸਰ ਪਿਛਲੇ ਸਮੇਂ ਦੌਰਾਨ ਡਾਕਟਰ ਸਾਹਿਬ ਜਿਹੜੇ ਹੈਗੇ ਸਦੀਵੀ ਵਿਛੋੜਾ ਦੇ ਗੇ ਔਰ ਉਹ ਬਹੁਤ ਹੀ ਅੱਛੇ ਨੇਚਰ ਦੇ ਮਾਲਕ ਸੀਗੇ ਔਰ ਡੀਪਲੀ ਉਹ ਜਾਣਦੇ ਸੀਗੇ ਹਰ ਪਿੰਡ ਦੇ ਵਿੱਚ ਜੜੀਆਂ ਹੈਗੀਆਂ ਇੱਥੋਂ ਤੱਕ ਕਿ ਪਿੰਡ ਹਰ ਪਿੰਡ ਦੀਆਂ ਗਲੀਆਂ ਨਾਲੀਆਂ ਛੱਪੜਾਂ ਹਰ ਪਿੰਡ ਦੇ ਜਿਹੜੇ ਗਰੀਬ ਲੋਕ ਆ ਉਹਨਾਂ ਉਹਨਾਂ ਦੀ ਜ਼ੁਬਾਨ ਤੇ ਉਹਨਾਂ ਦੇ ਨਾਮ ਸੀਗੇ ਠੀਕ ਆ ਔਰ ਦੁੱਖ ਸੁੱਖ ਨੂੰ ਜਾਣਦੇ ਸੀਗੇ ਹੁਣ ਸਾਡੀ ਮੰਗ ਇਹ ਹੀ ਆ ਕਿ ਡਾਕਟਰ ਸਾਹਿਬ ਨੇ ਬੜੀ ਵਧੀਆ ਸੇਵਾ ਨਿਭਾਈ ਜਿੰਨਾ ਚਿਰ ਵੀ ਨਿਭਾਈ ਆ ਤੇ ਮੰਗ ਸਾਡੀ ਇਹੋ ਹੀ ਆ ਕਿ ਜਿਹੜੀ ਹੋਣਿਆ ਆਪਣਾ ਹਾਈ ਕਮਾਂਡ ਉਹਨੂੰ ਚਾਹੀਦਾ ਕਿ ਜਿਹੜੀ ਹੈਗੀ ਆ ਟਿਕਟ ਆ ਉਹ ਜਿਹੜੀ ਸੋਲ ਪਰਿਵਾਰ ਦੇ ਜਿਹੜੇ ਹੈਗਿਆ ਮੈਂਬਰ ਦੇ ਝੋਲੀ ਦੇ ਵਿੱਚ ਪਾਈ ਜਾਵੇ ਹਾਂਜੀ ਕੋਮਲਪ੍ਰੀਤ ਸਿੰਘ ਜੀ ਨੂੰ ਜਿਹੜੇ ਉਹਨਾਂ ਦੇ ਡਾਕਟਰ ਸਾਹਿਬ ਦੇ ਨਾਲ ਪੀ ਰਹੇ ਆ ਔਰ ਜਿਹੜੀ ਹੈਗੀ ਉਹਨਾਂ ਨੇ ਰੂਟਸ ਲੈਵਲ ਤੱਕ ਲੋਕਾਂ ਦੇ ਵਿੱਚ ਵਿਚਰੇ ਆ ਔਰ ਲੋਕਾਂ ਦੇ ਜਿਹੜੇ ਹੈਗਿਆ ਹੋਣ ਵਾਲੇ ਕੰਮ ਵਾਂ ਜਾਂ ਕੀਤੇ ਹੋਏ ਕੰਮ ਉਹ ਸਾਰਿਆਂ ਨੂੰ ਜਾਣਦੇ ਆ ਦੇਖੋ ਜੀ ਮੇਰਾ ਨਾਮ ਮਾਸਟਰ ਤਸਵੀਰ ਸਿੰਘ ਆ ਡਾਕਟਰ ਸੋਲ ਜਦੋਂ ਹਲਕੇ ਦੇ ਐਮਐਲਏ ਬਣੇ ਉਹਨਾਂ ਨੇ 1 ਮਹੀਨੇ ਤੋਂ ਬਾਅਦ ਮੈਨੂੰ ਉਹਨਾਂ ਨੇ ਹਲਕਾ ਦਾ ਝਗੜਾ ਨਿਵਾਰਨ ਕਮੇਟੀ ਦਾ ਚੇਅਰਮੈਨ ਬਣਾਇਆ ਮੈਂ ਉਹਨਾਂ ਦੇ ਨਾਲ ਜਦੋਂ ਚੇਅਰਮੈਨ ਬਣਿਆ ਝਗੜੇ ਤੇ ਸ਼ਿਕਾਇਤਾਂ ਉਹਨਾਂ ਦੇ ਲੋਕਾਂ ਦੀਆਂ ਜਿਹੜੀਆਂ ਅਸੀਂ 300 ਤੋਂ ਉੱਪਰ ਹਨ ਉਹਨਾਂ ਦਾ ਨਿਬੇੜਾ ਕੀਤਾ ਬਾਕੀ ਇਹ ਜਿਹੜੀ ਸਰਕਾਰ ਆ ਇਹ ਬਹੁਤ ਹੀ ਵਧੀਆ ਸਰਕਾਰ ਕੰਮ ਕਰ ਰਹੀ ਆ ਪਿਛਲੇ ਸਮੇਂ ਚ ਡਾਕਟਰ ਸਾਹਿਬ ਨੇ ਜਿਹੜਾ ਉਹ ਵੱਖ-ਵੱਖ ਜਿਹੜੇ ਆ ਮੈਕਮੇ ਜਿਦਾ ਬਿਜਲੀ ਬੋਰਡ ਦਾ ਬਾਕੀ ਸਿਹਤ ਵਿਭਾਗ ਦਾ ਸਾਰਿਆਂ ਦੇ ਵਿੱਚ ਉਹਨਾਂ ਨੇ ਅਹੁਦੇ ਦਿੱਤੇ ਸੀ ਇਹਨਾਂ ਨੇ ਸਾਰਿਆਂ ਨੇ ਕੰਮ ਕੀਤਾ ਵਲੰਟੀਅਰਾਂ ਨੇ ਸਾਨੂੰ ਵਲੰਟੀਅਰਾਂ ਨੂੰ ਇਹ ਆ ਸੀ ਕਿ ਸਾਡਾ ਕੋਈ ਕੈਂਡੀਡੇਟ ਜਿਹੜਾ ਸਾਡੇ ਐਮਐਲਏ ਸਾਹਿਬ ਜਿਹੜੇ ਸਾਡੇ ਵਿੱਚ ਨਹੀਂ ਰਹੇ ਪਿਛਲੇ ਸਮੇਂ ਚ ਉਹਨਾਂ ਦੀ ਮੌਤ ਹੋ ਗਈ ਆ ਅਸੀਂ ਸਾਰੇ ਵਲੰਟੀਅਰ ਆ ਇਹ ਕਹਿੰਦੇ ਆ ਵੀ ਸਾਡੇ ਜਿਹੜੇ ਐਮਐਲਏ ਦੇ ਪਰਿਵਾਰ ਨੂੰ ਕੋਮਲਜੀਤ ਨੂੰ ਜਿਹੜਾ ਉਹ ਡੇਢ ਸਾਲ ਦਾ ਸਮਾਂ ਜਿਹੜਾ ਰਹਿੰਦਾ ਉਹ ਇਹਨਾਂ ਦੀ ਝੋਲੀ 'ਚ ਜਿਹੜੀ ਆ ਦਿੱਤੀ ਜਾਵੇ ਟਿਕਟ ਤੇ ਇਹਨਾਂ ਨੂੰ ਇਹਦੇ ਨਾਲ ਨਵਾਜਿਆ ਜਾਵੇ ਬਾਕੀ ਸਾਡੇ ਇੱਥੇ 70 80 ਦੇ ਕਰੀਬ ਜਿਹੜੇ ਹਲਕੇ ਦੇ ਜਿਹੜੇ ਸਰਪੰਚ ਸਾਹਿਬ ਆ ਉਹ ਆਏ ਨੇ ਫਿਰ ਸਾਡੇ ਕੋਲ 10 12 ਜਿਹੜੇ ਆ ਐਮਸੀ ਆਏ ਨੇ ਬਲਾਗ ਪ੍ਰਧਾਨ ਸਾਡੇ ਕੋਲ ਆਏ ਨੇ ਅਸੀਂ ਅੱਜ ਇੱਥੇ 150 ਦੇ 200 ਦੇ ਲਾਗੇ ਛਾਗੇ ਜਿਹੜੇ ਆ ਸਾਡੇ ਵਲੰਟੀਅਰ ਤੇ ਆਮ ਪਾਰਟੀ ਦੇ ਜਿਹੜੇ ਵਰਕਰ ਤੇ ਅਹੁਦੇਦਾਰ ਇਥੇ ਪਹੁੰਚੇ ਨੇ ਕੋਮਲਪ੍ਰੀਤ ਦੇ ਹੱਕ ਦੇ ਵਿੱਚ ਜਿਹੜਾ ਉਹ ਵੋਟ ਨੂੰ ਲੈ ਕੇ ਜਿਹੜਾ ਉਹਹੀਂ ਉਥੇ ਇਕੱਠ ਕੀਤਾ ਮਤਲਬ ਟੋਟਲੀ ਤੁਸੀਂ ਕੋਮਲਪ੍ਰੀਤ ਦੇ ਹੱਕ ਹੀ ਲੋਗੇ ਜਿਸ ਤਰੀਕੇ ਦੇ ਫੈਸਲੇ ਹੋਣਗੇ ਬੱਸ ਵੇਖੋ ਜੀ ਅਸੀਂ ਡਾਕਟਰ ਸੋਲ ਦੀ ਜਿਹੜੀ ਸੋਚ ਹੈ ਨਾ ਉਹ ਬੜੀ ਵਧੀਆ ਸੀ ਤੇ ਇਹ ਸੋਚ ਦੇ ਨਾਲ ਹੀ ਕੋਮਲਪ੍ਰੀਤ ਵੀ ਜੁੜੇ ਸੀ ਤੇ ਅਸੀਂ ਵੀ ਜੁੜੇ ਹਾਂ ਅਸੀਂ ਇਹ ਕਹਿੰਦੇ ਆਂ ਕਿ ਜੇਕਰ ਸਾਡੇ ਕੋਮਲਪ੍ਰੀਤ ਨੂੰ ਜਿਹੜਾ ਇਹਨਾਂ ਦੇ ਪਰਿਵਾਰ ਨੂੰ ਟਿਕਟ ਮਿਲੂਗੀ ਤੇ ਅਸੀਂ ਇਹਨਾਂ ਦੇ ਨਾਲ ਆ ਨਹੀਂ ਤੇ ਕੋਮਲਪ੍ਰੀਤ ਜੋ ਵੀ ਕਹਿਣਗੇ ਉਹਦੇ ਨਾਲ ਅਸੀਂ ਫੋਲ ਚੜਾਵਾਂਗੇ ਇੱਧਰ ਆਓ ਇੱਧਰ ਕੀ ਨਾਮ ਆਲੀ ਆਪਣਾ ਤੇ ਕਿਹੜਾ ਪੈਦਾ ਮੇਰਾ ਨਾਮ ਆਜੀ ਆਲਮਵੀਰ ਸਿੰਘ ਸਰਪੰਚ ਪਲੋਰੀ ਰਣ ਸਿੰਘ ਤੋਂ ਤੇ ਕੀ ਆਪਣੀ ਮੰਗ ਹੈ ਜੀ ਅੱਜ ਤੁਸੀਂ ਸਾਰੇ ਫੇਰ ਇਕੱਠੇ ਹੋਏ ਹੋ ਸੀ ਜੀ ਬਹੁਤ ਮੱਧ ਭਾਗੀ ਖਬਰਾਂ ਹੈ ਜਿਹੜਾ ਐਮਐਲਏ ਸਾਹਿਬ ਡਾਕਟਰ ਕਸ਼ਮੀਰ ਸਿੰਘ ਜੀ ਪੂਰੇ ਹੋ ਗਏ ਸੀ ਹਲਕਾ ਖਾਲੀ ਹੋਣ ਦੇ ਗਲਪਲਾਂ ਨੂੰ ਖਲਕੇ ਦਾ ਕੋਈ ਵਾਰਿਸ ਨਹੀਂ ਹੁਣ ਇਸ ਕਰਕੇ ਹੁਣ ਇਲੈਕਸ਼ਨ ਦੇ ਵਿੱਚ ਪੂਰੇ ਤੁਹਾਨੂੰ ਪਤਾ ਜਿਮਨੀ ਚੋਣ ਪੂਰੀ ਕਿਰਮਿਆਂ ਦੇ ਵਿੱਚ ਹੋਣੀ ਹੋਣੀ ਹੈ ਜੀ ਉਹਦੇ ਵਿੱਚ ਵੇਖੋ ਜੀ ਅਸੀਂ ਪੂਰਾ ਜਿੰਨੇ ਵੀ ਸਰਪੰਚ ਕਾਉਂਸਲਰ ਅਸੀਂ ਐਮਐਲਏ ਸਾਹਿਬ ਦੇ ਪਰਿਵਾਰ ਦੇ ਨਾਲ ਖੜੇ ਆ ਜੀ ਉਹਨਾਂ ਦੇ ਜਾਣ ਮਗਰੋਂ ਅਸੀਂ ਇਹੀ ਮੰਗ ਕਰਦੇ ਆ ਜੀ ਇਹ ਟਿਕਟ ਇਹਨਾਂ ਦੇ ਪਰਿਵਾਰ ਵਿੱਚ ਹੀ ਰਹਿ ਜਾਵੇ ਇਹਨਾਂ ਨੂੰ ਦੇਣੀ ਚਾਹੀਦੀ ਜੀ ਮੰਗ ਕਰਦੇ ਆ ਵੇਖੋ ਜੀ ਇਹਨਾਂ ਦੇ ਪੁਰਾਣੇ ਪਰਿਵਾਰ ਚ ਕੋਮਲ ਜੀ ਦਾ ਜੀ ਜਾਂ ਇਹ ਭਾਂਜਾ ਵਾ ਜੀ ਉਹਨਾਂ ਦਾ ਵੀ ਰਾਈਟ ਮੰਨਦਾ ਕਿਉਂਕਿ ਉਹਨਾਂ ਹਲਕੇ ਸਾਢੇ 3 ਸਾਲ ਤੋਂ ਇਥੇ ਕਬੂਰਾ ਇੱਕ ਧੋਕੇ ਕੰਮ ਕੀਤਾ ਜੀ ਤੇ ਸਾਨੂੰ ਮੰਗਿਆ ਕਿ ਪਾਰਟੀ ਇਹਨਾਂ ਨੂੰ ਟਿਕਟ ਦੇਵੇ ਹਾਂਜੀ ਹਾਂਜੀ ਜਿੰਨੇ ਵੀ ਇਹਨਾਂ ਨਾਲ ਜੀ 75% ਇਹਨਾਂ ਸਰਪੰਚ ਕਾਉਂਸਲਰ ਸਾਰੇ ਇਹਨਾਂ ਦੇ ਹੱਕ ਵਿੱਚ ਹੈ ਜੀ ਅਗਰ ਕੋਮਲਪ੍ਰੀਤ ਸਿੰਘ ਉਹਨਾਂ ਦੇ ਫੈਸਲੇ ਦੇ ਨਾਲ ਹੋ ਜਾਏਗਾ ਕੋਈ ਹੋਰ ਫੈਸਲਾ ਹੁੰਦਾ ਬਿਲਕੁਲ ਹੋ ਜੀ ਜਿੱਥੇ ਉਹ ਆਖਣਗੇ ਅਸੀਂ ਉਹਨਾਂ ਚਟਾਨਾਂ ਨਾਲ ਨਾਲ ਖੜੇ ਹਾਂ